ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਗੁਰਪ੍ਰੀਤ ਸਿੰਘ ਤੇ ਮੇਰੇ ਨਾਲ ਨੇ ਸਰਦਾਰ ਰਜਿੰਦਰ ਸਿੰਘ ਜੀ, ਪੰਚ ਗ੍ਰਾਮ ਪੰਚਾਇਤ ਆਲਮਗੀਰ ਕਾਲਾ ਸੰਘਿਆ। ਤੇ ਅੱਜ ਅਸੀਂ ਖੜੇ ਆ ਜੀ, ਮੈਂ ਦੱਸਣਾ ਚਾਹੁੰਦਾ ਕਿ ਨਵੇਂ ਪਿੰਡ ਵਾਲੇ ਰਾਹ ਤੇ ਤਕੀਆ ਗਰਾਊਂਡ ਦੇ ਮੂਹਰੇ, ਫੁੱਟਬਾਲ ਗਰਾਊਂਡ ਦੇ ਮੂਹਰੇ ਅੱਜ ਅਸੀਂ ਇੱਥੇ ਪਹੁੰਚੇ ਆ ਜੀ। ਤੁਹਾਨੂੰ ਦਿਖਾਉਣਾ ਚਾਹੁੰਦੇ ਆ ਕਿ ਇਸ ਗਰਾਊਂਡ ਦੇ ਬਾਹਰ ਮੇਨ ਰੋਡ ਦੇ ਉੱਪਰ ਜਿਹੜਾ ਥਾਂ ਪਿਆ ਸੀ, ਉੱਤੇ ਬਹੁਤ ਜ਼ਿਆਦਾ ਭੰਗ, ਬੂਟੀ ਤੇ ਆਹ ਦੇਖੋ ਜੀ, ਤੇ ਆ ਜੋ ਵੀ ਨੜੇ ਵਗੈਰਾ ਇੱਥੇ ਬਹੁਤ ਜ਼ਿਆਦਾ ਖੜੇ ਸੀ ਅਤੇ ਬਹੁਤ ਸਾਰੇ ਜਿੱਦਾਂ ਲੋਕਾਂ ਦੇ ਘਰ ਬਣੇ ਪਿੰਡ ਦੇ ਵਿੱਚ ਤੇ ਉਹਨਾਂ ਨੇ ਕਚਰਾ ਲਿਆ ਕੇ ਜਿਹੜਾ ਆਪਣਾ ਇੱਥੇ ਸਿੱਟਿਆ ਸੀ। ਵਿੱਚ ਟੋਏ ਵੀ ਆ ਤੇ ਕਚਰਾ ਵੀ ਬਹੁਤ ਆ, ਪੱਥਰ ਆ। ਤੇ ਹੁਣੇ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਅੱਜ ਗ੍ਰਾਮ ਪੰਚਾਇਤ ਆਲਮਗੀਰ ਨੇ ਜਿਹੜਾ ਆਲਮਗੀਰ ਕਾਲਾ ਸੰਘਿਆਂ ਨੇ ਇੱਥੇ ਉਪਰਾਲਾ ਕੀਤਾ ਅਤੇ ਅਸੀਂ ਮਸ਼ੀਨ ਲਾਈ ਆ ਤੇ ਸਭ ਤੋਂ ਪਹਿਲਾਂ ਇੱਥੇ ਅਸੀਂ ਜਿਹੜੀ ਆ ਉਹ ਨਵੇਂ ਪਿੰਡ ਵਾਲੇ ਰਾਹ ਤੇ ਅ, ਤਕੀਆ ਗਰਾਊਂਡ ਦੇ ਮੂਹਰੇ, ਫੁੱਟਬਾਲ ਗਰਾਊਂਡ ਦੇ ਮੂਹਰੇ ਜਿਹੜੀ ਅੱਜ ਅਸੀਂ ਸਾਰੀ ਸਫਾਈ ਕਰਾ ਰਹੇ ਆ। ਸੋ ਇਹ ਵੀਡੀਓ ਲੈ ਕੇ ਤੁਹਾਡੇ ਸਾਹਮਣੇ ਤਾਂ ਆਏ ਆ ਕਿ ਤਾਂ ਕਿ ਸਾਰੇ ਨਗਰ ਨਿਵਾਸੀਆਂ ਨੂੰ, ਵਿਦੇਸ਼ਾਂ ਵਿੱਚ ਬੈਠੇ ਸਾਡੇ ਪਿੰਡ ਵਾਸੀਆਂ ਨੂੰ ਵੀ ਇਸ ਗੱਲ ਦਾ ਪਤਾ ਲੱਗੇ ਕਿ ਪਿੰਡ ਵਿੱਚ ਕੀ ਕੀ ਕੰਮ ਹੋ ਰਿਹਾ ਆ। ਅੱਜ ਅਸੀਂ ਇੱਥੇ ਸਫਾਈ ਕਰਾਉਣ ਆਏ ਆ ਅਤੇ ਨਾਲ ਦੀ ਨਾਲ ਇੱਕ ਬੇਨਤੀ ਲੈ ਕੇ ਆਏ ਹਾਂ ਸਾਰੇ ਹੀ ਸਮੂਹ ਪਿੰਡ ਵਾਸੀਆਂ ਲਈ ਵੀ ਜਿੰਨੇ ਵੀ ਨਗਰ ਨਿਵਾਸੀ ਇੱਧਰ ਨੂੰ ਆਉਂਦੇ ਆ, ਇਸ ਜਗ੍ਹਾ ਤੇ ਕੋਈ ਕੂੜਾ ਸਿੱਟ ਜਾਂਦਾ ਜਾਂ ਕੋਈ ਆਪਣਾ ਕਚਰਾ ਟਰਾਲੀ ਲਾਹ ਜਾਂਦਾ ਆ ਜਾਂ ਕੋਈ ਵੀ ਇਦਾਂ ਦੀ ਚੀਜ਼ ਆ, ਬੇਨਤੀ ਆ ਵੀ ਅੱਜ ਤੋਂ ਪੰਚਾਇਤ ਜਿਹੜੀ ਇੱਥੇ ਸਫਾਈ ਕਰਾਉਣ ਲੱਗੀ ਆ ਵੀ ਕਿਸੇ ਤਰੀਕੇ ਦਾ ਕੋਈ ਵੀ ਕੂੜਾ ਜਿਹੜਾ ਕਚਰਾ ਜਿਹੜਾ ਇੱਥੇ ਨਾ ਸਿੱਟਿਆ ਜਾਵੇ, ਕਿਉਂਕਿ ਇਸ ਜਗ੍ਹਾ ਦੀ ਸਫਾਈ ਕਰਾ ਕੇ ਆਉਣ ਵਾਲੇ ਸਮੇਂ ਦੇ ਵਿੱਚ ਥੋੜੇ ਹੀ ਟਾਈਮ ਦੇ ਵਿੱਚ ਇੱਥੇ ਅਸੀਂ ਕੋਈ ਬਹੁਤ ਵਧੀਆ ਉਪਰਾਲੇ ਕਰਕੇ ਕੁਝ ਚੀਜ਼ਾਂ ਬਣਾਵਾਂਗੇ। ਜਦੋਂ ਉਹ ਬਣਨੀਆਂ ਸ਼ੁਰੂ ਹੋ ਗਈਆਂ ਉਹ ਵੀ ਤੁਹਾਨੂੰ ਦੱਸਾਂਗੇ। ਤੇ ਕੁਛ ਬਹੁਤ ਬਹੁਤ ਸਾਰੀਆਂ ਚੀਜ਼ਾਂ ਸਾਡੀਆਂ ਇੱਥੇ ਪਾਸ ਆ ਜਿਹੜੀਆਂ ਇੱਥੇ ਕਰਨੀਆਂ ਚਾਹੁੰਦੇ ਆ, ਪਰ ਸਾਡਾ ਅੱਜ ਦਾ ਪਹਿਲਾ ਤੇ ਪਹਿਲਾ ਮੋਟਿਵ ਹੈਗਾ ਇੱਥੇ ਦੀ ਸਫਾਈ। ਤੇ ਬਹੁਤ ਵੱਡੀ ਡਿਮਾਂਡ ਸੀ ਇਹ ਸਾਰੇ ਆਂਢ ਗੁਆਂਢ ਦੀ, ਜਿਹੜੇ ਲੋਕ ਇੱਧਰ ਨੂੰ ਸ਼ਾਮ ਨੂੰ ਬਹੁਤ ਪਿੰਡ ਵਾਸੀ ਸੈਰ ਕਰਨ ਆਉਂਦੇ ਆ, ਬੱਚੇ ਸ਼ਾਮ ਨੂੰ ਫੁੱਟਬਾਲ ਖੇਡਣ ਆਉਂਦੇ ਆ ਤੇ ਇੱਥੇ ਬੜੀ ਦਿੱਕਤ ਸੀ। ਬਰਸਾਤਾਂ ਦਾ ਮੌਸਮ ਆ, ਇੱਥੇ ਜਿੱਦਾਂ ਸੱਪ ਵਗੈਰਾ ਵੀ ਸਾਨੂੰ ਇੱਕ ਦੋ ਵਾਰੀ ਦੇਖਣ ਨੂੰ ਮਿਲੇ। ਸੋ ਬਹੁਤ ਸਾਰੀਆਂ ਗੱਲਾਂ ਨੂੰ ਧਿਆਨ 'ਚ ਰੱਖ ਕੇ ਅੱਜ ਜਿਹੜੀ ਆ ਤੁਹਾਨੂੰ ਦਿਖਾਉਂਦੇ ਆ ਜੀ, ਮਸ਼ੀਨ ਲਾ ਦਿੱਤੀ ਆ ਗ੍ਰਾਮ ਪੰਚਾਇਤ ਨੇ ਤੇ ਸਫਾਈ ਹੋ ਰਹੀ ਆ। ਮੈਂ ਆਪਣੇ ਵੀਰ ਨੂੰ ਕਹੂੰਗਾ ਆ ਜਾ ਨਾਲ ਦਿਖਾ ਦਈਏ। ਆ ਦੇਖੋ ਜੀ, ਇੱਧਰ ਥੋੜੀ ਜਿਹੀ ਸਫਾਈ ਕੀਤੀ ਤੇ ਸਫਾਈ ਦੇ ਤੁਹਾਨੂੰ ਦਿਖਾਉਂਦੇ ਆ ਜੀ। ਇੱਥੇ ਜੇਸੀਬੀ ਦੇ ਟਾਇਰ ਦੇ ਵਿੱਚ ਇੱਕ ਜਿਹੜਾ ਕੋਈ ਸਿੰਕ ਦਾ ਟੁਕੜਾ ਲੱਗ ਗਿਆ ਤੇ ਟਾਇਰ ਫਟ ਗਿਆ ਤੇ ਇਦਾਂ ਦਾ ਬਹੁਤ ਸਾਰਾ ਕਚਰਾ ਇੱਥੇ ਆ। ਤੋਂ ਸਾਰੇ ਹੀ ਨਗਰ ਨਿਵਾਸੀਆਂ ਨੂੰ ਬੇਨਤੀ ਆ ਵੀ ਅੱਗੇ ਤੋਂ ਇੱਥੇ ਕੋਈ ਵੀ ਕੂੜਾ ਕਚਰਾ ਕਿਸੇ ਵੀ ਤਰੀਕੇ ਦਾ ਜਿਹੜਾ ਇੱਥੇ ਨਾ ਸਿੱਟਿਆ ਜਾਵੇ, ਕਿਉਂਕਿ ਸਫਾਈ ਕਰਾਉਣ ਤੇ, ਮਸ਼ੀਨਾਂ ਲਾਉਣ ਤੇ, ਟਰਾਲੀਆਂ ਲਾਉਣ ਤੇ ਬਹੁਤ ਸਾਰੇ ਪੈਸੇ ਲੱਗਦੇ ਆ। ਇਹ ਪੈਸੇ ਤੁਹਾਡੇ ਸਾਰੇ ਤੁਹਾਡੇ ਆਪਣੇ ਹੀ ਆ, ਸਰਕਾਰ ਦੇ ਪੈਸੇ ਜਿਹੜੇ ਆ ਤੁਹਾਡੇ ਆਪਣੇ ਪੈਸੇ ਆ। ਸੋ ਸਭ ਨੂੰ ਬੇਨਤੀ ਆ ਵੀ ਕਿਸੇ ਵੀ ਤਰੀਕੇ ਦਾ ਕੋਈ ਵੀ ਇੱਥੇ ਕੂੜਾ, ਆ ਦੇਖੋ ਕਿੰਨਾ ਇੱਥੇ ਕਚਰਾ ਜਿਹੜਾ ਗੰਦ ਲੋਕਾਂ ਦਾ ਆਪਣਾ ਹੀ ਸਾਡਾ ਸਾਰਿਆਂ ਦਾ ਰਲ ਮਿਲ ਕੇ ਸਿੱਟਿਆ ਹੋਇਆ। ਅਸੀਂ ਜਦੋਂ ਇੱਥੋਂ ਲੰਘਦੇ ਆ ਲਿਫਾਫਾ ਇੱਥੇ ਸੁੱਟ ਕੇ ਗਾਂਹ ਚਲੇ ਜਾਂਦੇ ਆ। ਅੱਜ ਅਸੀਂ ਸਫਾਈ ਕਰਾ ਰਹੇ ਆ ਤੇ ਬੇਨਤੀ ਇਹ ਆ ਵੀ ਅੱਗੇ ਤੋਂ ਕੋਈ ਵੀ ਇੱਥੇ ਕੂੜਾ ਨਾ ਸਿੱਟਿਓ।
ਪਿੰਡ ਦੇ ਵਿੱਚ ਟਰਾਲੀਆਂ ਲੱਗੀਆਂ, ਟਰਾਲੀਆਂ ਦੇ ਵਿੱਚ ਜਿਹੜਾ ਆਪਣਾ ਆਪਣਾ ਕੂੜਾ ਸਿੱਟਿਓ। ਲਓ ਜੀ, ਸਾਡਾ ਜੇਸੀਬੀ ਵਾਲਾ ਵੀਰ ਜਿਹੜਾ ਸਫਾਈ ਕਰ ਰਿਹਾ। ਆ ਦੇਖੋ ਜੀ, ਜੇਸੀਬੀ ਦੇ ਬਾਕਟ ਦੇ ਵਿੱਚ ਮੂਹਰੇ ਟੋਟਲੀ ਕੂੜਾ, ਲਿਫਾਫੇ, ਕਚਰਾ, ਬਹੁਤ ਸਾਰਾ ਗੰਦ ਜਿਹੜਾ ਇੱਥੇ ਹੈਗਾ ਆ ਤੇ ਇਹਨੂੰ ਸਫਾਈ ਕਰਨ ਲਈ ਅੱਜ ਅਸੀਂ ਇਹ ਉਪਰਾਲਾ ਕਰ ਰਹੇ ਹਾਂ। ਸਾਰਿਆਂ ਨੂੰ ਬੇਨਤੀ ਆ ਵੀ ਅੱਗੇ ਤੋਂ ਇਸ ਗੱਲ ਦਾ ਖਿਆਲ ਰੱਖਿਆ ਜਾਵੇ। ਇੱਕ ਵਾਰੀ ਫੇਰ ਸਾਰੇ ਨਗਰ ਵਾਸੀਆਂ ਨੂੰ ਦੱਸਣਾ ਚਾਹੁੰਦੇ ਹਾਂ ਕਿ ਜਿਹੜੀ ਸਫਾਈ ਮੁਹਿੰਮ ਚੱਲ ਰਹੀ ਆ, ਸਫਾਈ ਇੱਥੇ ਸਾਡੇ ਪੰਚ ਸਾਹਿਬ ਸਰਦਾਰ ਰਜਿੰਦਰ ਸਿੰਘ ਦੀ ਦੇਖ ਰੇਖ ਦੇ ਵਿੱਚ, ਕਿਉਂਕਿ ਇਹਨਾਂ ਦਾ ਘਰ ਇੱਥੇ ਨੇੜੇ ਆ ਤੇ ਇਹੀ ਰੋਡ ਤੇ ਇਹਨਾਂ ਦਾ ਬਹੁਤ ਸਾਰਾ ਆਉਣਾ ਜਾਣਾ, ਇਹਨਾਂ ਦੀ ਦੇਖ ਰੇਖ ਦੇ ਵਿੱਚ ਇੱਥੇ ਕੰਮ ਚੱਲ ਰਿਹਾ। ਸੋ ਸਾਰੇ ਹੀ ਨਗਰ ਨਿਵਾਸੀਆਂ ਨੂੰ ਬੇਨਤੀ ਆ ਇੱਕ ਵਾਰ ਵੀ ਅੱਗੇ ਤੋਂ ਇਸ ਗੱਲ ਦਾ ਖਿਆਲ ਰੱਖਿਓ, ਇਸ ਜਗ੍ਹਾ ਤੇ ਕਿਸੇ ਵੀ ਤਰ੍ਹਾਂ ਦਾ ਕੋਈ ਵੀ ਕੂੜਾ ਕਰਕਟ ਜਿਹੜਾ ਜਾਂ ਕੋਈ ਵੀ ਇੱਟ ਬੱਟਾ ਰੋੜਾ ਇੱਥੇ ਨਾ ਸਿੱਟੋ, ਠੀਕ ਆ ਜੀ। ਕੂੜੇ ਦੀ ਟਰਾਲੀ ਪਿੰਡ ਵਿੱਚ ਲੱਗੀ ਆ, ਸਾਰੇ ਦਾ ਸਾਰਾ ਕੂੜਾ ਜਿਹੜਾ ਉਸ ਟਰਾਲੀ ਵਿੱਚ ਸਿੱਟਿਆ ਕਰੋ ਅਤੇ ਜੋ ਉਹਦਾ ਬਣਦਾ ਖਰਚਾ ਉਹ ਟਰਾਲੀ ਵਾਲੇ ਬੰਦੇ ਇਕੱਠਾ ਕਰਦੇ ਉਹਨਾਂ ਨੂੰ ਜ਼ਰੂਰ ਦਿਆ ਕਰੋ। ਬੇਨਤੀ ਆ ਜੀ, ਉਮੀਦ ਆ ਤੁਸੀਂ ਸਾਡੀ ਬੇਨਤੀ ਨੂੰ ਪ੍ਰਵਾਨ ਕਰੋਗੇ। ਮੈਂ ਆਪਣੇ ਵੀਰ ਨੂੰ ਕਹੂੰਗਾ, ਆਜੋ ਜੀ ਇੱਕ ਮਿੰਟ ਆ ਜਾ। ਮੈਂ ਆਪਣੇ ਵੀਰ ਨੂੰ ਕਹੂੰਗਾ ਕਿ ਇੱਧਰ ਸਾਰਾ ਜਾ ਕੇ ਅੱਗੇ ਅੱਗੇ ਜਾ ਕੇ ਦਿਖਾ ਦਿਓ ਸਾਰਾ ਹੀ ਵੀ ਕਿੰਨਾ ਜਿਹੜਾ ਕਿੱਥੇ ਤੱਕ ਸਫਾਈ ਹੋਣੀ ਆ। ਆ ਸਾਰੇ ਦਾ ਸਾਰਾ ਜੋ ਵੀ ਹੈਗਾ ਗੰਦ ਦਿਖਾ ਦਿਓ, ਦੂਜੇ ਪਾਸੇ ਗਰਾਊਂਡ ਵਾਲੀ ਸਾਈਡ ਵੀ ਸਾਰੀ ਦਿਖਾ ਦਿਓ। ਸਾਰੇ ਹੀ ਨਗਰ ਨਿਵਾਸੀਆਂ ਦਾ ਧੰਨਵਾਦ।